ਆਹ ਬੜੇ ਚੱਕਰ ਪੈਣ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਅੱਜ ਥਾਣਾ ਭੈਣੀ ਮੀਆਂ ਖਾਂ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਚਾਹਲ ਵੱਲੋਂ ਜਿਹੜਾ ਕਿ ਮੁੱਖ ਅਫਸਰ SHO ਸਾਹਿਬ ਦਾ ਜਿਹੜਾ ਅਹੁਦਾ ਸੰਭਾਲਿਆ ਗਿਆ। ਸੋ ਕਰਦੇ ਹਾਂ ਗੱਲਬਾਤ, ਜਿਹੜੀ ਚੋਰਾਂ ਅਤੇ ਨਸ਼ਾ ਤਸਕਰਾਂ ਨੂੰ ਜਿਹੜੀ ਹੈ ਸਖਤ ਤਾੜਨਾ ਦੇ ਦਿੱਤੀ ਗਈ ਹੈ ਕਿ ਜਿਹੜਾ ਕੋਈ ਵੀ ਕ੍ਰਾਈਮ ਕਰਦਾ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਸੋ ਕਰਦੇ ਹਾਂ ਗੱਲਬਾਤ SHO ਸਰਬਜੀਤ ਸਿੰਘ ਚਾਹਲ ਸਾਹਿਬ ਦੇ।
ਸਰ, ਅੱਜ ਪੁਲਿਸ ਸਟੇਸ਼ਨ ਭੈਣੀ ਮੀਆਂ ਖਾਂ ਦਾ ਚਾਰਜ ਸੰਭਾਲਿਆ ਗਿਆ, ਕੀ ਕਹਿਣਾ ਚਾਹੋਗੇ?
ਮਾਨਯੋਗ SSP ਸਾਹਿਬ ਸ਼੍ਰੀ ਧਿਆਮਾ ਹਰੀਸ਼ ਕੁਮਾਰ ਜੀ IPS, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇੱਥੇ ਜਿਹੜਾ ਮੈਨੂੰ ਭੈਣੀ ਮੀਆਂ ਖਾਂ ਦੇ ਥਾਣੇ ਦਾ ਚਾਰਜ ਮਿਲਿਆ ਆ ਔਰ ਉਹਨਾਂ ਨੇ ਮੈਨੂੰ ਯੋਗ ਸਮਝ ਕੇ ਜਿਹੜਾ ਇੱਥੇ SHO ਲਾਇਆ। ਵਧੀਆ ਕੰਮ ਕਰਕੇ ਇਲਾਕੇ ਦੇ ਵਿੱਚ ਜਿਹੜਾ ਨਸ਼ੇ ਵੇਚਣ ਵਾਲੇ ਉਹਨਾਂ ਦੇ ਖਿਲਾਫ ਜੋ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਆਪਾਂ ਵਧੀਆ ਕੰਮ ਕਰਾਂਗੇ। ਔਰ ਜਿਹੜੀ ਪ੍ਰੈਡੈਂਸੀ ਹੈ ਇੱਥੇ ਪਈ, ਲੋਕਲ ਦਰਖਾਸਤਾਂ, ਜਿਹੜਾ ਪਬਲਿਕ ਦਾ ਜਿੰਨਾ ਵੀ ਸਾਡੇ ਕੋਲ ਵੱਧ ਤੋਂ ਵੱਧ ਹੋਊ, ਉਹ ਕੰਮ ਕਰਕੇ ਜਿਹੜਾ ਆਪਾਂ ਮਤਲਬ ਵਧੀਆ ਤਰੀਕੇ ਦੇ ਨਾਲ ਆਪਾਂ ਪਬਲਿਕ ਦੇ ਸਹਿਯੋਗ ਨਾਲ ਮਾਨਯੋਗ SSP ਸਾਹਿਬ ਨੂੰ ਉਹਦਾ ਕ੍ਰੈਡਿਟ ਦੇਵਾਂਗੇ।
ਇਲਾਕੇ ਦੇ ਮੋਤਬਾਰਾਂ ਨਾਲ ਵੀ ਕੋਈ ਤਾਲਮੇਲ ਹੋਇਆ, ਕੋਈ ਮੀਟਿੰਗ ਵਗੈਰਾ ਜੀ?
ਅਜੇ ਕੋਈ ਮੀਟਿੰਗ ਨਹੀਂ ਹੋਈ। ਅੱਜ ਪਹਿਲਾਂ ਆਪਾਂ ਉੱਥੇ ਕ੍ਰਾਈਮ ਮੀਟਿੰਗ ਵਾਸਤੇ ਜਾ ਰਹੇ ਹਾਂ ਅਤੇ ਉਹਦੇ ਆਉਣ ਤੋਂ ਬਾਅਦ ਉੱਥੋਂ ਫਿਰ ਆ ਕੇ ਟਾਈਮ ਰੱਖ ਕੇ ਪਬਲਿਕ ਦੇ ਜਿਹੜੇ ਮੋਤਬਾਰ, ਜਿਹੜੇ ਪਬਲਿਕ ਦਾ ਸਹਿਯੋਗ ਦੇਣ ਵਾਲੇ ਜਿੰਨੇ ਵਿਅਕਤੀ ਆ, ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਉਹਨਾਂ ਨਾਲ ਮੀਟਿੰਗ ਕੀਤੀ ਜਾਊਗੀ।
ਨਸ਼ਾ ਅਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਦੇ ਉੱਤੇ ਕੀ ਆਖਣਾ ਰਹੇਗਾ ਤੁਹਾਡਾ?
ਤੁਸੀਂ ਪਹਿਲਾਂ ਵੀ ਮੈਂ ਇੱਥੇ ਜਿੰਨਾ ਚਿਰ ਰਿਹਾ SHO ਦੇਖਿਆ ਹੀ ਆ, ਨਸ਼ੇ ਵਾਲੇ ਜਿਹੜੇ ਆ ਉਹ ਤਾਂ ਬੇਸ਼ੱਕ ਉਹ ਆਪਣੇ ਆਪਣੀ ਤਿਆਰੀ ਕਰ ਲੈਣ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜੋ ਪਬਲਿਕ ਆ ਉਹਨਾਂ ਦੇ ਅਮਨ ਅਮਾਨ ਵਾਸਤੇ ਦਿਨ ਰਾਤ ਤਤਪਰ ਆ। ਰਾਤ ਵੀ ਤੁਸੀਂ ਦੇਖਿਆ ਆਪਾਂ ਸਾਰੇ ਏਰੀਏ ਦੀ ਕਿਸ ਤਰ੍ਹਾਂ ਸਿਕਿਉਰਿਟੀ ਕੀਤੀ ਔਰ ਦਿਨੇ ਵੀ ਜਿਹੜਾ ਹਰੇਕ ਪਬਲਿਕ ਦੇ ਨਾਗਰਿਕ ਨੂੰ ਜਿਹੜਾ ਉਹ ਸੁਰੱਖਿਆ ਮਹਿਸੂਸ ਕਰੇ, ਇਹੋ ਹੀ ਮੇਰਾ ਸਾਡਾ ਜਿਹੜਾ ਮੇਨ ਮੰਤਵ ਆ, ਸਾਡੇ ਪੁਲਿਸ ਦਾ ਮਤਲਬ ਮੇਨ ਮੰਤਵ ਹੈ।
ਦੇਖਿਆ ਜਾਂਦਾ ਜਦੋਂ ਕੋਈ ਨਸ਼ੇ ਵਾਲਾ ਫੜਿਆ ਜਾਂਦਾ, ਪਿੱਛੇ ਮੋਹਤਬਾਰ ਪਹੁੰਚਦੇ ਹੋ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੇਰੇ ਕੋਲ ਤੇ ਕੋਈ ਅਜੇ ਤੱਕ ਇਹੋ ਜਿਹੀ ਕੋਈ ਗੱਲਬਾਤ ਹੋਈ ਨਹੀਂ, ਨਾ ਮੈਂ ਕਿਸੇ ਦੇ ਨਸ਼ੇ ਵਾਲੇ ਤੋਂ ਮੈਂ ਇਹਦੀ ਗੱਲ ਸੁਣਦਾ ਹੁੰਦਾ। ਜਿਹੜਾ ਫੜਿਆ ਜਾਊਗਾ ਉਹਨੂੰ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਊਗਾ।
ਕੀ ਅਪੀਲ ਕਰਨੀ ਚਾਹੋਗੇ ਇਲਾਕੇ ਦੀ ਪਬਲਿਕ ਨੂੰ, ਕੀ ਅਪੀਲ?
ਨੌਜਵਾਨਾਂ ਨੂੰ ਵੀ ਮੇਰੀ ਅਪੀਲ ਆ ਕਿ ਉਹ ਨਸ਼ੇ ਤੋਂ ਤਿਆਗ ਕਰਨ ਔਰ ਚੰਗੇ ਨਾਗਰਿਕ ਬਣਨ ਦੀ ਕੋਸ਼ਿਸ਼ ਕਰਨ। ਜਿਹੜੇ ਕੁਝ ਅਨਸਰ ਆ ਮਾੜੇ, ਕੁਝ ਪਰਸੈਂਟ ਜਿਹੜੇ ਬਾਕੀਆਂ ਨਾਲੋਂ ਵੀ ਇਸ ਚੀਜ਼ ਦਾ ਜਿਹੜਾ ਉਹਨਾਂ ਨੂੰ ਧੱਬਾ ਲੱਗਦਾ ਹੈ, ਦੂਜੇ ਨੌਜਵਾਨ ਵੀ ਜਿਹੜੇ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੇ ਆ। ਔਰ ਮੈਂ ਸਮਝਦਾ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਮੇਰੀ ਤਾੜਨਾ ਆ ਕਿ ਜਾਂ ਤਾਂ ਉਹ ਆਪਣਾ ਕੰਮ ਛੱਡ ਜਾਣ ਅਤੇ ਜਾਂ ਫਿਰ ਉਹ ਉਹਨਾਂ ਨੂੰ ਤਿਆਰ ਰਹਿਣਾ, ਆਪਣੇ ਜੇਲ੍ਹ 'ਚ ਜਾਣ ਲਈ ਤਿਆਰ ਰਹਿਣ।
ਦੇਖਿਆ ਗਿਆ ਧਮਾਕਿਆਂ ਦੇ ਮਾਹੌਲ ਦੇਖਣ ਨੂੰ ਮਿਲ ਰਹੇ ਆ, ਉਸ ਦੇ ਉੱਤੇ ਵੀ ਕੋਈ ਰਾਤ ਦੇ ਸਮੇਂ ਤੇ ਕੋਈ ਗਸ਼ਤ ਵਧਾਈ ਗਈ ਹੈ ਜਾਂ ਚੌਕਸੀ?
ਪੁਲਿਸ ਜਿਹੜੀ ਹੈ ਇਸ ਕੰਮ ਵਾਸਤੇ ਬਿਲਕੁਲ ਤਤਪਰ ਆ। ਤੁਸੀਂ ਦੇਖਿਆ ਹੀ ਆ, ਜਿਨ੍ਹਾਂ ਨੇ ਵੀ ਜੋ ਜੋ ਵੀ ਜਿਹੜੀ ਜਿਹੜੀ ਕੋਈ ਵਾਰਦਾਤ ਹੋਈ ਆ ਹੁਣ ਤੱਕ, ਜਿਹੜੀ ਉਹ ਸਾਰੀ ਟਰੇਸ ਹੋ ਚੁੱਕੀ ਹੈ। ਸਾਡੇ ਮਾਨਯੋਗ ਐਸਐਸਪੀ ਸਾਹਿਬ ਬਹੁਤ ਮਿਹਨਤੀ ਨੇ ਔਰ ਮਾਨਯੋਗ ਐਸਪੀ ਹੈੱਡਕੁਆਟਰ ਸਾਹਿਬ ਵੀ ਦਿਨ ਰਾਤ ਤੁਸੀਂ ਦੇਖਿਆ ਉਹ ਆਪ ਬਾਹਰ ਨਿਕਲ ਕੇ ਔਰ ਸਾਡਾ ਉਹ ਆਪ ਵੀ ਸਹਿਯੋਗ ਕਰਦੇ ਆ। ਔਰ ਸਾਡੀ ਜਿਹੜੀ ਪੁਲਿਸ ਵੀ ਆ ਗੁਰਦਾਸਪੁਰ ਜ਼ਿਲ੍ਹੇ ਦੀ, ਕੋਈ ਇਹੋ ਜਿਹਾ ਕੋਈ ਮੁਕੱਦਮਾ ਨਹੀਂ ਜਿਹੜਾ ਹੁਣ ਤੱਕ ਅਨਟਰੇਸ ਹੋਵੇ ਔਰ ਵਧੀਆ ਤਰੀਕੇ ਦੇ ਨਾਲ ਜਿਹੜਾ ਅਸੀਂ ਕੰਮ ਕਰਾਂਗੇ ਔਰ ਪਬਲਿਕ ਦੀ ਜਾਨ ਮਾਲ ਦੀ ਰਾਖੀ ਕਰਾਂਗੇ।